ਸਤਿ ਸ੍ਰੀ ਅਕਾਲ ਜੀ ਸਭ ਨੂੰ। ਹੋਰ ਤੁਸੀਂ ਵੀ ਸਭ ਠੀਕ ਠਾਕ ਹੋਵੋਗੇ, ਵਾਹਿਗੁਰੂ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੇ ਅੱਜ ਆਪਾਂ ਕਰਿਆ ਦਾ ਬਲੌਗ ਦੀ ਸ਼ੁਰੂਆਤ ਕਰੀ ਆ, ਦਿਨ ਐਤਵਾਰ, ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ। ਤੇ ਚਲੋ ਚਾਹ ਪਾਣੀ ਪੀਂਦੇ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਦਾ ਬਲੌਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਤੇ ਅੱਜ ਬਸ ਹਾਂਜੀ ਹਾਂ, ਜਿੱਦਣ ਦੇ ਇੰਡੀਆ ਤੋਂ ਆਏ ਅੱਜ ਧੁੱਪ ਨਿਕਲੀ ਹੈ, ਪਰ ਉਹ ਵੀ ਗਰਮੀ ਵਾਲੀ ਧੁੱਪ ਨਹੀਂ ਹੈਗੀ, ਸਿਆਲਾਂ ਵਾਲੀ ਧੁੱਪ ਨਹੀਂ ਹੁੰਦੀ ਹੈਗੀ ਵੀ ਹਾਂ ਸੇਕਣ ਨੂੰ ਵਧੀਆ ਲੱਗਦੀ ਹੈ। ਮੈਨੂੰ ਤਾਂ ਵੈਸੇ ਠੰਡ ਵੀ ਚੜ੍ਹ ਰਹੀ ਹੈ, ਪਰ ਧੁੱਪ ਸੋਹਣੀ ਲੱਗ ਰਹੀ ਹੈ ਅੱਜ, ਜਿਵੇਂ ਸਿਆਲਾਂ 'ਚ ਨਹੀਂ ਆਪਾਂ ਇੰਡੀਆ ਧੁੱਪ 'ਚ ਬਹਿੰਦੇ ਹੁੰਦੇ।
ਚਲੋ ਫਿਰ ਵੀ ਇੰਨਾ ਕੁ ਵੀ ਧੁੱਪ ਤਾਂ ਨਿਕਲੀ ਅੱਜ।
ਹਾਂਜੀ, ਉਹੀ ਕਹਿੰਦੇ ਮੈਨੂੰ ਤਾਂ ਮਤਲਬ ਅੱਜ ਸਵੇਰੇ ਉੱਠ ਕੇ ਜਿੱਦਣ ਦੇ ਆਏ ਇੰਡੀਆ ਤੋਂ ਪਹਿਲੀ ਧੁੱਪ ਦੇਖੀ ਹੈ ਨਾ, ਨਹੀਂ ਤਾਂ ਮੀਂਹ ਪਈ ਜਾਂਦਾ, ਕਦੇ ਹਵਾ ਕਦੇ ਮੀਂਹ। ਠੰਡ ਜਾਣ ਦਾ ਨਾਂ ਹੀ ਨਹੀਂ ਲੈ ਰਹੀ, ਪਤਾ ਨਹੀਂ ਕਦੋਂ ਜਾਣੀ ਹੈ, ਸੱਚੀ ਗੱਲ ਹੈ।
ਤੇ ਬਾਕੀ ਚਾਹ ਪਾਣੀ ਪੀ ਕੇ ਦੇਖਦੇ ਹਾਂ ਫਿਰ, ਜਾਂ ਮਸ਼ੀਨ ਤਾਂ ਵੈਸੇ ਸ਼ਾਮ ਨੂੰ ਫੇਰਾਂਗੇ।
ਪਹਿਲਾਂ ਸਾਰੇ ਦਿਨ ਦੀ ਧੁੱਪ ਲੱਗੂਗੀ ਨਾ, ਤਾਂ ਥੋੜਾ ਡਰਾਈ ਹੋਊਗਾ।
ਹਾਂ, ਮਸ਼ੀਨ ਸ਼ਾਮ ਨੂੰ ਫੇਰਾਂਗੇ, ਨਾਲੇ ਧੁੱਪ ਲੱਗ ਲੂਗੀ ਜਗ੍ਹਾ ਜਿਹੜੀ ਹੁਣ ਤਾਂ ਵਿੱਚ ਪੈਰ ਵੀ ਰੁਕਦਾ ਉਸੇ ਦਾ, ਇੰਨਾ ਜ਼ਿਆਦਾ ਪਾਣੀ ਖੜ੍ਹਾ ਤਾ ਇਹ 'ਚ।
ਪਤਾ ਨਹੀਂ ਕਿਆ ਉਹ ਜਿਹਨੂੰ ਕਹਿੰਦੇ ਨੇ ਪਾਣੀ ਸਿਮ ਜਿਹਦਾ ਉੱਦਾਂ ਹੋਇਆ ਵਾ ਤਾਂ।
ਹਾਂ, ਤੇ ਜਾਂ ਫਿਰ ਸ਼ਾਮ ਨੂੰ, ਵੈਸੇ ਤਾਂ ਕੱਲ੍ਹ ਦੀ ਵੀ ਛੁੱਟੀ ਆ, ਜੇ ਕੱਲ੍ਹ ਵੀ ਧੁੱਪ ਹੋਈ ਨਾ।
ਕਹਿੰਦੇ ਤਾਂ ਹੈਗੇ ਆ ਵੀ ਹੁਣ ਧੁੱਪ ਮੌਸਮ ਥੋੜਾ ਚੇਂਜ ਹੋਊਗਾ
ਹਾਂ, ਜੇ ਮੌਸਮ ਕੱਲ੍ਹ ਦਾ ਠੀਕ ਹੋਇਆ ਤਾਂ ਕੱਲ੍ਹ ਨੂੰ ਕਰਾਂਗੇ ਆਪਾਂ ਇਹ, ਕੱਲ੍ਹ ਨੂੰ ਕੱਢ ਦਾਂਗੇ।
ਵੀ ਜੇ ਅੱਜ। ਹੂੰ ਹੂੰ
ਅੱਜ ਧੁੱਪ ਲੱਗ ਲੂ, ਕੱਲ੍ਹ ਵੀ ਲੱਗ ਲਈ, ਵਧੀਆ ਇਕੱਠ ਹੋ ਜੂਗਾ ਇਹ ਨਾ।
ਹੂੰ ਹੂੰ।
ਲਓ ਜੀ, ਚਾਹ ਪੀ ਰਹੇ ਹਾਂ ਹੁਣ ਆਪਾਂ ਬਾਹਰ ਬੈਠੇ।
ਵੈਸੇ ਮੈਨੂੰ ਹੈਰਾਨੀ ਆ, ਮੈਨੂੰ ਇੰਨੀ ਠੰਡ ਲੱਗਦੀ ਹੈ, ਤੁਹਾਨੂੰ ਠੰਡ ਨਹੀਂ ਲੱਗ ਰਹੀ ਹੈ?
ਮੈਨੂੰ ਠੰਡ ਨਹੀਂ ਲੱਗਦੀ ਹੈਗੀ, ਹਾਂ ਪਤਾ ਨਹੀਂ ਕੀ ਚੱਕਰ ਆ, ਮੈਨੂੰ ਤਾਂ ਮੌਸਮ ਬਹੁਤ ਟੌਪ ਦਾ ਲੱਗ ਰਿਹਾ, ਵਧੀਆ ਮੌਸਮ। ਇਹੋ ਜਿਹਾ ਮੌਸਮ ਤਾਂ ਮਸੀ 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 ਤਾਂ ਮਿਲਦਾ ਹੈ ਮੌਸਮ ਇਹੋ ਜਿਹਾ।
ਮੈਨੂੰ ਮੌਸਮ ਤਾਂ ਵਧੀਆ ਲੱਗਿਆ ਹੈ, ਮੈਂ ਮੌਸਮ ਨੂੰ ਨਹੀਂ ਖਰਾਬ ਕਹਿੰਦੀ ਹੈਗੀ।
ਬਸ ਬਸ, ਮੈਂ ਤਾਂ ਕਹਿੰਦਾ ਇਹੋ ਜਿਹਾ ਮੌਸਮ ਵਧੀਆ ਰੋਜ਼ ਵੀ ਰਹੇ ਤਾਂ ਵੀ ਮਾੜਾ ਨਹੀਂ।
ਟੈਂਪਰੇਚਰ ਥੋੜਾ ਨਾ ਵੀ ਮੈਂ ਮੌਸਮ ਸਾਫ਼ ਤਾਂ ਵੀ ਮਾਰਨਿੰਗ ਟੈਂਪਰੇਚਰ ਘੱਟ ਸੀ, ਦਿਨ ਚ ਹੋ ਜਾਊਗਾ ਮੈਨੂੰ ਲੱਗਦਾ 17 18 ਤੱਕ ਦੱਸਿਆ ਹੋਇਆ ਅੱਜ।
ਹੂੰ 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 17 18 ਵੀ ਆਪਾਂ ਨੂੰ ਤਾਂ ਬਹੁਤ ਆ।
17 18 ਤਾਂ ਇੱਥੇ ਲੋਕਾਂ ਨੇ ਹੁੰਦਾ ਵੀ ਪੂਰੀ ਗਰਮੀ ਆ ਗਈ ਆ।
ਹੂੰ, ਇਹ ਨਾ ਆਪਾਂ ਲਿਆ ਕੇ ਲਾਏ ਤੇ ਪਹਿਲਾਂ ਇੰਡੀਆ ਤੋਂ,
ਸੋਹਣਾ ਮੌਸਮ ਹੈ, ਹੁਣ ਬੰਦਾ ਬਾਹਰ ਬਹਿ ਜਾਂਦਾ, ਘੁੰਮ ਲੈਂਦਾ ਨਾ।
ਇੰਡੀਆ ਤੋਂ ਲਿਆ ਕੇ ਲਾਏ ਤੇ ਆਹ ਕਿੰਨੇ ਸੋਹਣੇ ਲੱਗਦੇ ਆ ਇਹ ਚਿੜੀਆਂ ਵਾਸਤੇ, ਚਿੜੀਆਂ ਇਹਨਾਂ 'ਚ ਵੜਦੀਆਂ ਵੀ ਹੈਗੀਆਂ ਆ।
ਤੇ ਬਸ ਵਧੀਆ, ਚਲ ਮੈਂ ਦੁੱਧ ਨਾਲ ਲਾ ਲਿਆ, ਤੈਨੂੰ 10 ਮਿੰਟ ਬਾਅਦ ਕਰਮ ਸਿੰਘ ਭਾਈ ਸੁੱਤਾ ਪਿਆ, ਮੈਂ ਵੀ ਉੱਠ ਵੜਿਆ ਉਹ ਵੀ। ਹਾਂ ਹਾਂ, ਪਰ ਜੇ ਹੁਣ ਚੱਲ ਖਾਣਾ ਵੀ ਤੇਰੇ ਕੋਲ ਖਾਣਾ ਹੋਵੇ, ਜ਼ਿਆਦਾ ਕੁਛ ਨਾ ਬਣਾਈ ਭੈਣ ਬਣ ਕੇ, ਤੈਨੂੰ ਪਤਾ ਹੀ ਹੈ। ਹਾਂ ਹਾਂ, ਬਸ ਉਹੀ ਕਹਿੰਦਾ ਜਿਹੜੀ ਚੀਜ਼ ਖਾਣੀ, ਜੇ ਕਈ ਵਾਰ ਹੁੰਦਾ ਵੀਕਐਂਡ ਤੇ ਪਰੌਂਠੇ ਖਾਣੇ ਤਾਂ ਆਪਾਂ ਉਹ ਵੀ ਖਾ ਲਾਂਗੇ, ਕੋਈ ਗੱਲ ਨਹੀਂ ਹੈਗਾ। ਦਾਲ ਸਬਜ਼ੀਆਂ ਦੇ ਚੱਕਰਾਂ 'ਚ ਨਾ ਪਈ ਬਹੁਤਾ ਨਾ, ਜੇ ਬਣਾਉਣੀ ਬਸ ਇੱਕ ਸਬਜ਼ੀ ਇੱਕ ਰੋਟੀ, ਠੀਕ ਹੈ ਨਾ।
ਉਹ ਵੀ ਕਬੂਤਰਾਂ ਵਾਲਾ ਆ, ਉਹਦੇ ਵਿੱਚ ਵੀ ਦਾਣੇ ਪਾਤੇ, ਖਾ ਕੇ ਵੈਸੇ ਕਬੂਤਰ ਸਵੇਰੇ ਸਵੇਰੇ।
ਹਾਂ।
ਇਹਨਾਂ 'ਚ ਲਾਵਾਂਗੇ ਫੁੱਲ ਹੁਣ, ਗਰਮੀਆਂ ਸ਼ੁਰੂ ਹੋ ਗਈਆਂ। ਜਿੰਨੇ ਵੀ ਗਮਲੇ ਆ, ਆਹ ਧਨੀਆ ਵੱਢਤਾ ਸੀਗਾ ਮੈਂ ਉੱਪਰ 'ਤੇ ਕੱਲ੍ਹ, ਅਤੇ ਸਟੈਂਡ ਕੱਢਤੇ ਕੱਪੜਿਆਂ ਵਾਲੇ ਬਾਹਰ।
ਹਾਂ, ਫਿਰ ਸੱਜ ਜਾ ਆਉਂਦੇ, ਸਾਝਰੇ ਸਾਝਰੇ ਜਾ ਆਉਂਦੇ ਆ।
ਦੇਖ ਲਓ ਜੀ, ਦੁਪਹਿਰ ਤੋਂ ਬਾਅਦ ਰੱਖਣਾ ਤਾਂ ਮੈਨੂੰ ਇਹ ਵੀ ਹੁਣ ਆਪਾਂ ਆਪਣੇ ਵਾਕ ਵੂਕ ਕਰਿ ਆਈਏ, ਥੋੜੇ ਬਹੁਤੇ ਕੰਮ ਕਰ ਲਈਏ। ਹੁਣ ਧੁੱਪ ਵੀ ਦੇਖੋ ਹੁਣ ਹੈ ਨਿੱਘੀ ਹੋਣ ਲੱਗ ਗਈ ਹੈ। ਪਹਿਲਾਂ ਮੈਨੂੰ ਠੰਡ ਲੱਗ ਰਹੀ ਸੀ ਨਾ, ਹੁਣ ਥੋੜਾ ਨਿੱਘ ਜਿਹਾ ਲੱਗਣ ਲੱਗ ਗਿਆ।
ਸਵੇਰੇ ਸਵੇਰੇ ਥੋੜ੍ਹੀ ਠੰਡੀ ਦੀ ਧੁੱਪ।
ਤੇ ਹੁਣ ਨਿੱਘ ਜਿਹਾ ਆਉਣ ਲੱਗਿਆ। ਮੇਰਾ ਤਾਂ ਦਿਲ ਕਰਦਾ ਬਸ ਮੰਜੇ ਡਾਹੋ ਅੱਜ ਇੱਥੇ ਧੁੱਪਾਂ ਸੇਕੀਏ, ਕਿ ਨਹੀਂ?
ਮੰਜੇ ਵੀ ਡਾਹਿਆ ਕਰਾਂਗੇ, ਮਾੜੀ ਜਿਹੀ ਗਰਮੀ ਹੋਰ ਆਉਣ ਦੇ।
ਮੰਜਾ ਆਪਾਂ ਇੱਕ ਵਾਰ ਇੱਕ ਉਹਦੇ ਦੂਜੇ ਨਾਲ ਦਾ ਇੱਕ ਹੋਰ ਲੈ ਲੈਣਾ।
ਉਹਦੇ ਨਾਲ ਦਾ ਮੰਜਾ ਲਿਆਉਣਾ ਇੱਕ ਹੋਰ ਆਪਾਂ। ਹਾਂ।
ਉੱਥੇ ਵੈਸਟ ਮੋਰਮਿਕ ਜਾਵਾਂਗੇ, ਉੱਥੇ ਨਾਲ ਮੰਜੇ ਪੀੜ੍ਹੀਆਂ ਨੇ, ਇੱਕ ਪੀੜ੍ਹੀਆਂ ਵੀ ਲੈ ਕੇ ਆਉਣੀਆਂ ਨੇ। ਤਾਂ ਉੱਥੇ ਜਸਵੀਰ ਉਹਦੀ ਪੀੜ੍ਹੀ ਆਈ ਹੋਈ ਹੈ।
ਪੀੜ੍ਹੀਆਂ ਦੋ ਤਾਂ ਆਪਣੇ ਕੋਲ ਹੈਗੀਆਂ ਹੀ ਆ।
ਉਹ ਦੋ ਆਪਣੀਆਂ ਨਹੀਂ ਹੈਗੀਆਂ।
ਇੱਕ ਆਪਣੀ ਹੈ।
ਇੱਕ ਆਪਣੀ ਹੈ, ਇੱਕ ਜਸਵੀਰ ਉਹਨਾਂ ਦੀ ਹੈ। ਤਾਂ ਆਪਾਂ ਲਿਆਵਾਂਗੇ ਵੈਸੇ, ਇੱਕ ਹੋਰ ਲਿਆਵਾਂਗੇ। ਆ ਮੁੰਡੇ ਜਿਹੇ ਤਾਂ ਸੋਹਣੇ ਆ।
ਕਿਹੜਾ ਪਹਿਲਾਂ?
ਇੱਕ ਉਹ ਹੁੰਦਾ ਜੀ, ਜਿਵੇਂ ਜਿਵੇਂ ਆਪਣੀਆਂ ਚੇਅਰਸ ਨੇ, ਇਹ ਤਾਂ ਚਲ ਅੰਦਰ ਵੀ ਠੀਕ ਨੇ। ਇੱਕ ਉਹ 'ਚ ਹੁੰਦਾ ਧੁੱਪ ਵਾਲਾ ਹੁੰਦਾ ਸੋਫਾ ਸੈੱਟ ਜਿਹਾ ਹੁੰਦਾ ਬਾਹਰ ਰੱਖਣ ਨੂੰ ਵਿਦ ਟੇਬਲ।
ਹਾਂ, ਉਹ ਲਿਆਵਾਂਗੇ।
ਤੇ ਆਪਾਂ ਗਰਮੀ ਗਰਮੀ ਰਹਿੰਦੇ ਤਾਂ ਬਾਹਰ ਹੈ ਜ਼ਿਆਦਾਤਰ।
ਮਿਲਣਾ ਕਿ ਉੱਥੇ ਬਰਮਿੰਘਮ ਲਿਆਵਾਂਗੇ।
ਉਹ 'ਚੋਂ ਮਿਲਣਾ ਹੀ, ਉਹਦੇ ਵਿੱਚ ਮਿਲ ਜਾਣਾ ਆਪਣਾ। ਕਿਹੜੀ ਮਾਰਕੀਟ ਹੈ ਇਹ ਜਿਹਦੇ 'ਚ ਆਪਾਂ ਸਾਰਾ ਸਮਾਨ ਲਿਆਉਂਦੇ ਸਮਰ ਦਾ?
ਅੱਛਾ, ਉਹਦੇ 'ਚ ਮਿਲ ਜੂਗਾ, ਠੀਕ ਆ।
ਸੈਂਸਬਰੀ ਕੋਲ ਨਹੀਂ ਹੈਗੀ, ਮੈਨੂੰ ਮਾਰਕੀਟ ਦਾ ਨਾਂ ਨਹੀਂ ਯਾਦ।
ਹੂੰ ਹੂੰ ਇੱਕ ਨਾ ਗੁਰਪ੍ਰੀਤ ਕਰਨ ਨੂੰ ਜਾਂ ਹਾਲੇ ਤਾਂ ਸੁੱਤਾ ਪਿਆ ਕਰਨ, ਜਾਂ ਉੱਠੂਗਾ ਨਾ। ਇੱਕ ਤਾਂ ਉਹਦੇ ਆ ਸਟੈਂਡ ਲਵਾ ਫੇਸਬੁੱਕ 'ਤੇ ਵਿਕਣਾ, ਇਹਨੇ ਵੀ ਜਗ੍ਹਾ ਹੀ ਮੱਲੀ ਹੋਈ ਆ ਉਰੇ ਹੁਣ। ਮੇਰਾ 3-4 ਸਾਲ ਤੋਂ ਇੱਦਾਂ ਹੀ ਖੜ੍ਹਾ ਇਹ। ਇਹਨੂੰ ਵੀ ਆਪਾਂ ਲਾਉਂਦੇ ਹਾਂ ਸੇਲ 'ਤੇ। ਲਓ ਜੀ, ਹੁਣ ਚੱਲੇ ਸੀਗੇ ਵੋਕ ਕਰਨ, ਚਲੋ ਅੱਧਾ ਘੰਟਾ ਤੁਰ ਆਈਏ।
ਚਲਿਏ।
ਅਤੇ ਗੁਰਪ੍ਰੀਤ ਵੀ ਆ ਗਈ। ਹਾਂ ਚੱਲ ਤੁਰ ਆਈਏ ਅੱਧਾ ਘੰਟਾ, ਹੈ ਨਾ।
ਕਹੀਂ ਨਾ, ਚਲੋ ਕੀ ਹੈ।
ਲਓ ਵੀ ਹੁਣ ਆਪਾਂ ਗੇੜਾ ਕੱਢ ਕੇ ਆਈਏ। ਲਓ ਜੀ, ਆ ਵਿਊ ਆਪਣਾ ਗੁਆਂਢ ਦਾ ਸਾਰਾ ਹੀ। ਇੱਥੇ ਮਗਰੇ ਬਣੀ ਹੋਈ ਹੈ, ਸਾਡੇ ਨੇੜੇ ਹੀ ਪਾਰਕ ਆ, ਉਹਦੇ 'ਚ ਗੇੜਾ ਕੱਢ ਲਈਦਾ ਕਦੇ ਕਦੇ, ਚਲੋ ਜਾ ਆਈਦਾ ਆ। ਹੁਣ ਚੱਲੇ ਹਾਂ ਉੱਥੇ। ਚਲੋ ਪਾਰਕ 'ਚ ਹੋ ਗਏ ਐਂਟਰ। ਚਲੋ ਛੋਟੀ ਜਿਹੀ ਪਾਰਕ ਆ ਇਹ, ਸਾਡੇ ਘਰ ਦੇ ਬਿਲਕੁਲ ਨੇੜੇ ਆ, ਇੱਥੇ ਆ ਜਾਂਦੇ ਆ। ਚਲੋ 20 ਮਿੰਟ ਤੁਰ ਹੋ ਜਾਂਦਾ ਆ,
ਜਦੋਂ ਵੀ ਧੁੱਪ ਹੁੰਦੀ ਹੈ ਸਾਨੂੰ ਇੱਥੇ ਆਉਣਾ ਵਧੀਆ ਲੱਗਦਾ ਹੈ। ਇਹ ਸਾਡੀ ਫੇਵਰੇਟ ਪਾਰਕ ਹੈ, ਵਨ ਆਫ ਸਾਡੀ ਫੇਵਰੇਟ ਪਾਰਕ, ਜਿੱਥੇ ਅਸੀਂ ਹਰ ਵੀਕਐਂਡ ਤੇ ਘੁੰਮਣ ਆਈਦਾ ਜਦੋਂ ਵੀ ਮੌਸਮ ਵਧੀਆ ਹੋਵੇ।
ਨਾਲੇ ਘਰ ਦੇ ਜਮੇ ਕੋਲ। ਦੇਖੋ ਪਰੇ ਮੋਟਰਵੇ ਲੰਘਦਾ ਆ M6, ਤੇ ਬੜੀ ਪਾਰਕ ਥੋੜ੍ਹੀ ਦੂਰ ਪੈਂਦੀ ਆ, ਹੁਣ ਲੱਗ ਜਾਂਦੇ 20 ਕੁ ਮਿੰਟ ਤੁਰ ਕੇ ਜਾਣ ਨੂੰ। ਇਹ ਨੇੜੇ ਆ ਆਪਣੇ ਘਰ ਦੇ।
ਹਾਂਜੀ, ਹੁਣ ਆਪਣਾ ਕੰਪੀਟੀਸ਼ਨ ਵੀ ਦੇਖਦੇ ਕਿਹੜੇ ਜ਼ਿਆਦਾ ਗੇੜੇ ਲਾਉਂਦਾ।
ਚੱਲ ਦੱਸ ਗਿਆ ਮੈਂ ਤਾਂ 5 ਗੇੜੇ ਲਾਉਂਦਾ ਹਾਂ, 6 ਆ।
ਠੀਕ ਹੈ, ਪਰ ਮੇਰਾ ਇੱਕ ਗੇੜਾ ਹਮੇਸ਼ਾ ਤੁਹਾਡੇ ਤੋਂ ਪਿੱਛੇ ਰਹਿ ਜਾਂਦਾ ਕਿ ਨਹੀਂ? ਪਹਿਲਾਂ ਪਹਿਲਾਂ ਮੈਂ ਤੁਹਾਡੇ ਨਾਲ ਹੁੰਦੀ ਹਾਂ, ਐਂਡ 'ਚ ਤੁਸੀਂ ਮੇਰੇ ਤੋਂ ਇੰਨੇ ਅੱਗੇ ਚਲੇ ਜਾਂਦੇ ਹੋ,
ਮੈਂ ਤੇਰੇ ਨੂੰ ਅੱਗੇ ਗੇੜਾ ਫਿਰ ਵੀ ਵੱਧ ਕੱਢ ਦਿੰਦਾ ਆ।
ਫਿਰ ਮੈਂ ਰਸਤੇ 'ਚ ਕਿਤੇ ਰੁਕ ਜਾਂਦੀ ਵੀ ਹਾਂ, ਤੇ ਉਹ ਮੇਰਾ ਇੱਕ ਗੇੜਾ ਤੁਹਾਡੇ ਨਾਲੋਂ ਘੱਟ ਜਾਂਦਾ।
ਘਰਾਂ ਕੋਲ ਆ ਗਏ, ਵਾਪਸ ਆ ਗਏ ਘੁੰਮ ਕੇ ਪਾਰਕ 'ਚ।
ਇਹ ਆ ਗਏ ਆਪਾਂ ਆਪਣੇ ਘਰਾਂ ਕੋਲ। ਚਲੋ ਪਾਰਕ ਵੀ ਘੁੰਮ ਆਏ, ਜਿਵੇਂ ਕਹਿੰਦੇ ਹੁੰਦੇ ਆ, 20 ਕੁ ਮਿੰਟ ਲਾ ਜਾਂਦੇ ਪਾਰਕ 'ਚ ਵੀ ਸਵੇਰੇ ਸਵੇਰੇ। ਚਲੋ ਹੁਣ ਕਰਦੇ ਹਾਂ ਘਰੇ ਕੁਛ ਨਾ ਕੁਛ ਮਾੜਾ ਮੋਟਾ। ਘਰੇ ਆ ਕੇ ਗੁਰਪ੍ਰੀਤ ਲੱਗ ਗਈ ਰਸੋਈ ਦੀ ਸਫਾਈ ਕਰਨ, ਕਿ ਰਸੋਈ ਦੀ ਵੀ ਵੀਕਐਂਡ 'ਤੇ ਹੀ ਹੁੰਦੀ ਹੈ ਸਫਾਈ ਮਾੜੀ ਮੋਟੀ।
ਸਾਰਾ ਵੀਕ ਤਾਂ ਕੰਮ ਤੇ ਰਹੀਦਾ ਨਾ।
ਸਾਰਾ ਵੀਕ ਕੰਮ ਤੇ, ਬਸ ਸ਼ਨੀਵਾਰ ਜਾਂ ਐਤਵਾਰ ਇਹ ਸਫਾਈ ਹੁੰਦੀ ਹੈ ਰਸੋਈ ਦੀ। ਵੀ ਉਹ ਤੋਂ ਬਾਅਦ ਨਾ ਉਹ ਕਰਨ ਦੇ ਉੱਠੇ ਤੋਂ ਫਿਰ ਮੈਂ ਸੋਫਾ ਬਾਹਰ ਕਢਾਉਣਾ ਆਇਆ ਕਰਨ ਨਾਲ ਲੱਗ ਕੇ।
ਕਰਨ ਮੈਨੂੰ ਲੱਗਦਾ ਉੱਠ ਖੜਿਆ, ਫਿਰ ਸੋਫਾ ਕੱਢੋ ਤੁਸੀਂ ਬਾਹਰ ਨਾਲੇ। ਤਾਂ ਕਹਿੰਦੀ ਮੈਂ ਉਹ ਹੈ ਕਿਹਾ ਕਰਨ ਮੈਂ ਇੰਨੇ ਮਾੜੀ ਕਿਚਨ ਸਾਫ਼ ਕਰਦਾ, ਕਿਚਨ ਚ ਵੀ ਖਲਾਰਾ ਵੀ ਤਾਂ ਇੰਨਾ ਸਾਰੇ ਵੀਕ ਦਾ ਇਕੱਠਾ ਖਲਾਰਾ ਹੋ ਜਾਂਦਾ ਹੈ। ਬਸ ਹੁਣ ਸਫਾਈਆਂ ਕਰਕੇ ਫਿਰ ਇੱਕ ਵੀਕ ਛੁੱਟੀ ਨਾ। ਫਿਰ ਸਵੇਰੇ ਸਾਜਰੇ ਕੰਮ ਤੇ ਲੱਗ ਜਾਈਦਾ, ਸਵੇਰੇ 6:30 ਜਾਈਦਾ ਤੇ ਸ਼ਾਮ ਨੂੰ 6:30 ਘਰ ਆਈਦਾ ਨਾ। ਉਸ ਤੋਂ ਬਾਅਦ ਹੁੰਦਾ ਵੀ ਰੋਟੀ ਖਾਓ ਤੇ ਸੌਂ ਜਾਓ, ਇਹ ਤਾਂ ਆਪਣੀ ਲਾਈਫ ਹੈ।
ਬਾਰੀ 6 ਮਹੀਨੇ ਹੋ ਗਏ ਇਹਨੂੰ ਪਾਏ ਨੂੰ।
ਸਹੀ ਗੱਲ ਹੈ। ਵਿਹੜੇ 'ਚ ਪਿਆ ਵਾ ਵੀ ਖਲਾਰਾ ਬਹੁਤ ਹੋਇਆ ਵਾ ਨਾ। ਆਹ ਦੇ ਕਿੰਨਾ ਕੂੜਾ ਕੜਾ ਸੋਫੇ ਥੱਲੇ ਇਕੱਠਾ ਹੋਇਆ।
ਚੱਲ ਤਾਂ ਕਰਨ ਫਿਰ ਆਓ, ਉੱਥੇ ਜਾ ਕੇ ਨਾ ਟੇਢਾ ਕਰਨਾ ਪੈਣਾ ਦਰਵਾਜ਼ੇ 'ਚ ਨਾ।
ਤੇ Bhangu ਸਾਹਿਬ ਤੇ ਕਰਨ ਸਿੰਘ ਲੱਗੇ ਨੇ ਸੋਫੇ ਨੂੰ ਬਾਹਰ ਕੱਢਣ।
ਭਾਰੀ ਬਹੁਤ ਆ।
ਭਾਰੀ ਬਹੁਤ ਹੋਣਾ ਜੀ ਇਹ, ਧਿਆਨ ਨਾਲ।
ਇਹ ਆਏ
ਇੱਕ ਤਾਂ ਨਾ ਸੋਫਾ ਭਾਰੀ ਇੰਨਾ ਨਾ, ਸੀਟਾਂ ਵੀ ਖੋਲਤੀਆਂ ਪਿੱਛੇ ਤੋਂ ਬੈਕ ਇਹਨਾਂ ਦੀ, ਫਿਰ ਵੀ ਨਾ ਉਹ ਹੈ।
ਮੈਂ ਤਾਂ ਉਦੋਂ ਘਟਾ ਲਈ ਜਾਣਾ ਇੱਥੇ ਤੇ ਟੇਢਾ ਕਰਕੇ ਜਾਣਾ ਪੂਰਾ ਇਹਨੇ ਆਏ ਆਏ ਕਰਕੇ।
ਹੁਣ ਇਹ ਬੈਕ ਡੋਰ ਦੇ ਥਰੂ ਕੱਢਣ ਲੱਗੇ ਨੇ।
ਇਹ ਤਾਂ ਮਰੀ ਹੋਈ ਮੈਂਸ ਵਾਲਾ ਕੰਮ ਹੈ।
ਫਿਰ ਉਧਰ ਡਰਾਈਵੇ ਤੇ ਧਰ ਦਾਂਗੇ ਨਾ, ਫਿਰ ਕੌਂਸਲ ਨੂੰ ਕਾਲ ਕਰਕੇ ਫਿਰ ਉਹ ਲੈ ਜਾਣਗੇ।
ਜਿਉਂਦੀ ਮੈਂਸ ਤਾਂ ਤੁਰ ਕੇ ਚੱਲ ਜਾਂਦੀ ਹੈ, ਮਰੀ ਹੋਈ ਮੈਂਸ ਚੱਕਣੀ ਬਹੁਤ ਔਖੀ ਹੁੰਦੀ ਹੈ। ਇਹ ਕੰਮ ਹੋਇਆ ਹੋਇਆ ਇਹਦਾ।
ਸਹੀ ਗੱਲ ਹੈ। ਚਲੋ
ਲੋਹਾ ਹੀ ਬਹੁਤ ਲੱਗਿਆ ਹੋਇਆ ਇਹਦੇ 'ਚ।
ਤੇ ਨਾ ਤੁਹਾਨੂੰ ਇਹ ਕਿੱਦਣ ਦਾ ਵਿਚਾਰਾ ਉਹ ਕਰ ਰਿਹਾ ਸੀਗਾ।
ਛੱਡ ਦੇ, ਛੱਡ ਦੇ। ਵਾਹ, ਲੱਕ ਦੁਖਣ ਲਾਤੇ ਸਾਲੇ ਨੇ। ਹੁਣ ਇੱਥੇ ਤੱਕ ਆਇਆ ਚੱਲ ਕੇ ਇਹ 6 ਮਹੀਨੇ ਚ, ਹੁਣ ਹੌਲੀ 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 ਪਰੇ ਨੂੰ ਜਾਊਗਾ।
ਸਹੀ ਗੱਲ ਹੈ। ਬਾਹਰ ਪਈ ਦੀ ਹਾਲਤ ਬਹੁਤ ਖਰਾਬ ਹੋ ਗਈ ਵਿਚਾਰੇ ਦੀ।
ਪਹਿਲਾਂ ਤਾਂ ਠੀਕ ਸੀਗਾ, ਚੰਗਾ ਭਲਾ ਤਾਂ, ਬਾਹਰ ਪਿਆ ਖਰਾਬ ਹੋ ਗਿਆ ਤੇ ਹੁਣ ਅਪਾਰਟਮੈਂਟ ਲੈ ਕੇ ਕਰਨ ਨੂੰ ਕਹਿਣਾ ਚੱਕ ਕੇ ਲੈ ਜਾਣਗੇ ਉਹ।
ਹੁਣ ਸੀਟਾਂ ਕੱਸਿਓ ਨਾ, ਸਿੱਧੇ ਦੇ ਉੱਪਰ ਧਰ ਦੋ।
ਇੱਕ ਵੀ ਪੂਰਾ
Bhangu ਸਾਹਿਬ ਨੇ ਚੱਕ ਲਿਆ ਝਾੜੂ। ਤਾਂ
ਮੈਂ ਚੱਲ ਸਫਾਈ ਹੋ ਜੂਗੀ।
ਇਹ ਹੈ ਕਿ ਸੋਫੇ ਥੱਲੇ ਪੱਤੇ ਜਿਹੇ ਇਕੱਠੇ ਹੋਏ ਵੇ ਤੇ ਨਾ।
ਸੋਫੇ ਦੇ ਗੰਦ ਪਾਇਆ ਪਿਆ ਤਾਂ ਇਹਦੇ 'ਚ ਇੱਥੇ, ਤੇ
ਇੱਕ ਜਿਹੜੇ ਉਹ ਕਾਰਨਰ 'ਚ ਪਏ ਨਾ ਦੋ ਪਲਾਂਟ ਜੇ, ਉਹ ਹੁਣ ਗਰੋ ਕਰਨ ਲੱਗੇ ਨੇ, ਉਹਨੂੰ ਧੁੱਪ 'ਚ ਰੱਖਣਾ ਪੈਣਾ।
ਉਹਨਾਂ ਨੂੰ ਧੁੱਪ 'ਚ ਰੱਖਣਾ ਧੁੱਪ।
ਉਹ ਬਿਨਾਂ ਧੁੱਪ ਤੋਂ ਹੋਏ ਨਹੀਂ ਇਸ ਵਾਰ।
ਸੋਫੇ ਨਹੀਂ ਸਾਰਾ ਹੀ ਆਹ ਮੱਲਿਆ ਪਿਆ ਤਾਂ।
ਚਲੋ।
ਸੋਫੇ ਕਰਕੇ ਸਾਰਾ ਵਿਹੜਾ ਹੋਇਆ ਪਿਆ ਤਾ।
ਹੁਣ ਥੋੜਾ ਜਿਹਾ ਨਾਈਸ ਮਾਈਂਡ, ਮਤਲਬ ਸਵੇਰੇ ਮਾਈਂਡ ਨੂੰ ਰਿਲੈਕਸ ਫੀਲ ਹੋ ਰਿਹਾ ਵੀ ਹਾਂ, ਵਿਹੜਾ ਖਾਲੀ ਜਿਹਾ ਹੋ ਗਿਆ।
ਉਹ ਪਤਾ ਕੀ ਚੱਕਰ ਹੈ, ਇੰਗਲੈਂਡ ਦੇ ਵਿੱਚ ਵਿਹੜੇ ਤਾਂ ਪਹਿਲਾਂ ਹੀ ਲੋਕਾਂ ਦੇ ਹੈ ਨਹੀਂ, ਛੋਟੇ ਆ, ਹੈਨਾ। ਹੁਣ ਜੇ ਛੋਟੇ ਵਿਹੜੇ ਵਿੱਚ ਭਰਿਆ ਰਿਹਾ ਟੁੱਟ ਭੱਜ ਨਾਲੇ, ਉਹ ਸਾਲਾ ਬੁਰਾ ਜਿਹਾ ਲੱਗਦਾ ਤਾ ਮੈਨੂੰ ਬਹੁਤ।
ਹੁਣ ਉਹਨੂੰ ਉਹ 'ਚ ਨਾ ਨੀਚੇ ਨਾ ਕਰੋ, ਉੱਪਰ ਚੱਕਣਾ ਕੂੜਾ ਇਕੱਠਾ ਜਿਹਾ ਕਰ ਦਿਓ ਸਾਈਡ ਤੇ ਨਾ।
ਮੈਂ ਇਕੱਠਾ ਕਰਦਾ ਉਹ ਫਿਰ ਇਹਨਾਂ ਨੂੰ। ਚੱਲ ਆ ਵਧੀਆ, ਚੱਲ ਬਾਬੇ ਦੀ ਕਿਰਪਾ ਨਾਲ ਧੁੱਪ ਨਿਕਲੀ ਅੱਜ, ਨਾਲੇ ਛੁੱਟੀ ਵੀ ਆ ਗਈ।
ਆਹ ਗਮਲੇ ਨੂੰ ਹੁਣੇ ਰੱਖ ਦਿਓ ਇੱਧਰ।
ਚਲੋ ਹਾਂ, ਮੰਡੇ ਨੂੰ ਵੀ ਛੁੱਟੀ ਹੋਆ। ਹੁਣ 2 ਦਿਨ ਆਪਾਂ ਘਰਾਂ ਦੇ ਕੰਮ ਕਰਾਂਗੇ ਮਾੜੇ ਮੋਟੇ, ਹੈ ਨਾ।
ਉਹ ਬਾਲਟੀ ਵੀ ਤੋੜ ਕੇ ਸਿੱਟ ਤੀ ਨਾ, ਟੁੱਟ ਹੋਈ।
ਉਹ ਵੀ ਸਿੱਟਤੀ। ਇਹਨਾਂ ਨੂੰ ਚੱਕ ਕੇ ਰੱਖੂੰਗਾ ਇੱਧਰ ਧੁੱਪ 'ਚ, ਧੁੱਪ ਲੱਗੂਗੀ। ਅੱਜ ਕਿੰਨੇ ਕਿੰਨੇ ਸੋਹਣੇ ਗਰੋ ਲੱਗੇ ਹੁਣ, ਹੈ ਨਾ।
ਇਹ ਤਾਂ ਹਾਂ, ਮਤਲਬ ਜਦੋਂ ਹੁਣ ਇਹਦੇ ਹੁਣ ਦੇਖੋ ਜੀ ਇੰਨੇ ਇੰਨੇ ਕੁ ਹੋਏ ਆ, ਫਿਰ ਬਾਅਦ ਚ ਨਾ ਇਹ ਗਰੋ ਹੋਏ ਵੀ ਦਿਖਾਵਾਂਗੇ ਵੀ ਕਿੰਨੇ ਸੋਹਣੇ ਗਰੋ ਹੁੰਦੇ ਨਾ।
ਹਾਂ,
ਇਹ ਹਰ ਸਾਲ ਆਪ ਹੀ ਹੋ ਜਾਂਦੇ ਨੇ। ਤੇ ਆਪਾਂ ਨੂੰ ਇਸ ਵਾਰ ਇਹਦੀ ਕਬੂਤਰਾਂ ਦੇ ਘਰ ਦੀ ਵੀ ਮੁਰੰਮਤ ਕਰਨੀ ਪੈਣੀ ਹੈ।
ਇਹ ਵੀ ਕਿਸੇ ਕਿਸੇ ਦਿਨ ਹੋਊਗੀ,
ਇਹਦਾ ਨਾ ਬੋਰਡ ਨਵਾਂ ਲਿਆ ਕੇ ਲਾਉਣਾ ਪੈਣਾ।
ਛੁੱਟੀ ਆਊਗੀ ਕਿਸੇ ਦਿਨ ਵਧੀਆ ਧੁੱਪ 'ਚ ਫੇਰ। ਇਹਨਾਂ
ਮੈਂ ਸੋਚਦੀ ਹਾਂ ਵੀ ਇਸ ਵਾਰ ਨਵੇਂ ਬਣਾ ਦਈਏ ਇੱਕ ਦੋ ਘਰ ਨਾ, ਸੋਹਣੇ ਲੱਗਦੇ ਆ।
ਇੱਕ ਦੋ ਨਵੇਂ ਬਣਾ ਦਾਂਗੇ। ਇਹਨਾਂ ਦੀ ਵੀ ਰਿਪੇਅਰ, ਰੰਗ ਰੁੰਗ ਦੁਬਾਰਾ ਤੇ ਹੋ ਜਾਊਗਾ, ਹਨਾ। ਰੰਗ ਰੁੰਗ ਵਧੀਆ ਕਰਕੇ ਨਾ ਇਹਨਾਂ ਨੂੰ ਫੇਰ ਵਧੀਆ ਲੱਗਣਗੇ।
ਹੂੰ ਹੂੰ ਯਾ, ਇਹ ਦੇਖੋ, ਇਹ ਅਸੀਂ ਪਿਛਲੇ, ਮਤਲਬ ਮੈਂ ਵਿੰਟਰ ਸ਼ੁਰੂ ਹੋਣ ਤੋਂ ਪਹਿਲਾਂ ਲਾਏ ਸੀਗੇ। ਮੋਸਟਲੀ ਨਾ ਹਰ ਵਿੰਟਰ 'ਚ ਫੁੱਲ ਮਰ ਹੀ ਜਾਂਦੇ ਨੇ ਤਕਰੀਬਨ ਨਾ।
ਇਹ ਦੇ ਆਪਣੀ ਆ, ਹਨਾ, ਬਚ ਗਏ।
ਇਹ ਪਤਾ ਨਹੀਂ ਲੱਕਲੀ ਮਤਲਬ ਥੋੜੇ ਹੋਏ ਤਾਂ ਗਏ ਨੇ ਬਰਾਊਨ ਬਰਾਊਨ ਜੇ, ਪਰ ਸਾਰਾ ਵਿੰਟਰ ਰਿਹਾ ਇਹਨਾਂ ਤੇ, ਬਰਫ਼ ਵੀ ਪੈ ਲਈ ਹੈ, ਠੰਡ ਦਾ ਤਾਂ ਪੁੱਛੋ ਹੀ ਨਾ ਕਿੰਨੀ ਪੈ ਲਈ ਹੈ। ਪਰ ਮੈਂ ਹੈਪੀ ਹਾਂ ਵੀ ਇਹਨਾਂ ਨੇ ਸਾਰਾ ਸਿਆਲ ਕੱਢਤਾ।
ਬਰਫ਼ ਵੀ ਪੈ ਲਈ ਵਿਚਾਰਿਆਂ ਪਰ।
ਹਾਂਜੀ, ਇਹ ਵੀ ਸਾਡਾ ਤਾਂ ਪਿਛਲੇ ਸਮਰ ਦਾ ਪਲਾਂਟ ਸੀਗੇ, ਇਹ ਵੀ ਇਸ ਵਾਰ ਰੀਗਰੋ ਹੋ ਗਏ ਨੇ। ਇਹ 'ਚ ਸਾਡਾ ਪੁਦੀਨਾ ਹੁੰਦਾ ਹੋ ਗਿਆ ਸੀ ਬਹੁਤ ਸੋਹਣਾ, ਪਰ ਕੱਲ ਅਸੀਂ ਇਹਦੀ ਕਟਿੰਗ ਕਰਤੀ। ਅਸੀਂ ਕਿ ਇੱਕ ਵਾਰ ਕਟਿੰਗ ਕਰਕੇ ਨਵੇਂ ਸਿਰੇ ਆ ਜਾਊਗਾ। ਸਭ ਕੁਛ ਅਜੇ ਪੁਰਾਣਾ ਹੀ ਹੈ ਤੇ ਬਸ ਹੁਣ ਕਿਸੇ ਦਿਨ ਜਾ ਕੇ ਜਾਂ ਸ਼ਾਇਦ ਕੱਲ੍ਹ ਨੂੰ ਹੀ ਲਿਆ ਕੇ ਨਵੀਂ ਫੁੱਲਾਂ ਦੀ ਪਨੀਰੀ ਨਾ ਬਸ ਫਿਰ, ਕਿਉਂਕਿ ਬੀਜ ਬੂਜ ਤਾਂ ਲੱਗਦੇ ਨਹੀਂ ਹੈਗੇ ਇੱਥੇ, ਲੱਗ ਵੀ ਜਾਂਦੇ ਪਰ ਉਹਨਾਂ 'ਤੇ ਮਿਹਨਤ ਬਹੁਤ ਆਉਂਦੀ ਹੈ।
ਹਨਾ।
ਫਿਰ ਅਸੀਂ ਤਾਂ ਮਤਲਬ ਫੁੱਲ ਹੀ ਲਿਆਉਂਦੇ ਹਾਂ, ਜਿਵੇਂ ਥੋੜ੍ਹੇ ਜਿਹੇ ਬਣੇ ਹੋਏ, ਫਿਰ ਲਿਆ ਕੇ ਲਾ ਦਈਦਾ, ਜਲਦੀ ਗਰੋ ਕਰ ਜਾਂਦੇ ਨੇ। ਘਾਹ ਦਾ ਤੁਸੀਂ ਦੇਖ ਹੀ ਲਿਆ ਕਿੰਨਾ ਬੁਰਾ ਹਾਲ ਹੋਇਆ ਵਾ। ਤਾਂ ਇਹ ਵੀ ਇਸ ਵਾਰ ਸੋਚ ਰਹੇ ਹਾਂ ਵੀ ਹਾਂ, ਇਹਨੂੰ ਪੱਟ ਕੇ ਨਵੇਂ ਸਿਰੇ ਲਾਈਏ, ਕਿਉਂਕਿ ਇਹਦੇ ਵਿੱਚ ਪਾਣੀ ਖੜਾ ਰਹਿੰਦਾ, ਪਤਾ ਨਹੀਂ ਕੀ ਕਾਰਨ ਹੋਇਆ ਵਾ। ਜਦੋਂ ਵੀ ਇਹਦੇ ਪਰ ਚੱਲਦੇ ਆ ਨਾ, ਫੀਲ ਹੁੰਦਾ, ਮਤਲਬ ਵਿੰਟਰ 'ਚ ਤਾਂ ਇਹ ਸੁੱਕਦਾ ਹੀ ਨਹੀਂ।
ਹੈ ਗੁਰਪ੍ਰੀਤ, ਮੈਂ ਜਿਵੇਂ ਆਪਣੇ ਪਿਓਰ ਨਹੀਂ ਬੋਲਦੀ ਹੁੰਦੀ ਇੰਡੀਆ, ਇੱਕ ਆਹ ਚਿੜੀ ਬੋਲਦੀ ਆ, ਪਤਾ ਨਹੀਂ ਇੰਗਲਿਸ਼ ਬੋਲਦੀ ਆ ਇਹ।
ਹਾਂਜੀ। <laughs> ਇਹ ਹੈਗੀ ਵੈਸੇ ਦੇਖਣ ਨੂੰ ਕੋਇਲ ਲਾਈਕ ਹੈ।
ਆਹ ਇੰਡੀਆ ਨਹੀਂ ਹੈਗੀ ਲਿਖੀ। ਹਾਂ, ਕੋਇਲ ਵਰਗੀ ਆ, ਬਸ ਸਿਰਫ ਭਾਸ਼ਾ ਦਾ ਫਰਕ ਪੈ ਗਿਆ ਇਹਦਾ।
ਮੇਜਰ ਕਹਿੰਦੇ ਇਹ ਹੈਗੀ ਆ ਯੂਕੇ ਦੀ ਕੋਇਲ।
ਬਹੁਤ ਸੋਹਣਾ ਬੋਲਦੀ ਹੈ ਇਹ ਵੀ ਕੋਇਲ ਮੰਗਣ।
ਲਓ ਜੀ, ਨਾਲੇ ਪਹਿਲਾਂ ਮੈਂ ਸੁੰਬਰਤਾ ਸੀਗਾ ਵਿਹੜਾ, ਹੁਣ ਫੇਰ ਲੱਗ ਗਈ ਸੁੰਬਰਨ। ਕਿਉਂ ਮੇਰਾ ਸੁੰਬਰਿਆ ਪਸੰਦ ਨਹੀਂ ਆਇਆ?
ਤੁਸੀਂ ਥੋੜੇ ਥੋੜੇ ਛੱਡਤੇ ਸੀਗੇ ਪੱਤੇ।
ਅੱਛਾ, ਹਾਂ।
ਹੁਣ ਐਨ ਸਾਫ਼ ਹੋ ਗਿਆ ਨਾ।
ਸਾਫ਼ ਤਾਂ ਹੋ ਗਿਆ, ਪਰ ਸੁੰਬਰਿਆ ਤਾਂ ਮੈਂ ਵੀ ਤਾਂ ਚੰਗੀ ਤਰ੍ਹਾਂ ਹੀ ਸੁੰਬਰਿਆ ਤਾਂ।
ਬਹੁਤ ਖਲਾਰਾ ਸੀ।
ਅੱਛਾ, ਹਾਂ। ਇਹਦੇ ਧੁੱਪ ਲਾ ਰਹੇ ਸਮਾਨ ਨੂੰ।
ਮੈਂ ਅੱਜ ਧੁੱਪ ਨਿਕਲੀ, ਚੀਜ਼ਾਂ ਨੂੰ ਧੁੱਪ ਲਵਾ ਦਈਏ, ਛੁੱਟੀ ਵਾਲੇ ਦਿਨ ਹੁੰਦਾ। ਆਹ ਦੇਖੋ, ਇਹ ਇੰਡੀਆ ਗਏ ਸੀਗੇ, ਆਹ ਪਏ ਨੇ ਪਿੱਲੋ ਪੁੱਲੋ ਜਿਹੇ ਜਿਹੜੇ ਟਰੈਵਲ ਚ ਲੱਤੇ ਸੀਗੇ, ਸਭ ਉੱਤੇ।
ਜਹਾਜ਼ ਵਿੱਚ ਲੈ ਕੇ ਬਹਿੰਦੇ ਹਾਂ ਗਰਦਨ ਤੇ, ਹੈ ਨਾ, ਗਰਦਨ ਦੁਖਣ ਤੋਂ।
ਉਹੀ ਹੈ ਨਾ, ਮੈਂ ਕਿਹਾ ਇਹਨਾਂ ਨੂੰ ਵੀ ਧੁੱਪ ਲਵਾ ਆਉਣਗੇ।
ਇਹ ਜਦ ਅਗਲੀ ਵਾਰ ਜਾਵਾਂਗੇ, ਫਿਰ ਇਹਨਾਂ ਨੂੰ ਲਿਫਾਫਾ ਪਾ ਕੇ ਨਾ ਉੱਪਰ ਚੜ੍ਹਾਣੇ ਉਹਦੇ।
ਆਹ ਬੈਗ ਇਹਨਾਂ ਲਈ ਰੱਖਿਆ ਹੋਇਆ।
ਬੈਗ 'ਚ ਪਾ ਕੇ ਨਾ ਇਹ 'ਚ ਉੱਤੇ ਚੜ੍ਹਾ ਦਾਂਗੇ, ਆਪਣੇ ਗੈਰੇਜ ਦੇ ਉੱਪਰ ਰੱਖ ਦਾਂਗੇ।
ਸਾਰੀ ਟਿੱਚੇ ਟੁੱਚੇ ਚੜ੍ਹਾਤੀਆਂ ਅੱਜ ਗੈਰੇਜ ਤੇ।
ਅੱਜ ਤਾਂ ਧੁੱਪ ਦਾ ਐਂ ਲੱਗੇ ਹੋਏ ਲਾਹ ਲੈਣੇ ਵੀ ਮਸੀਂ ਆਈ ਆ, ਹੈ ਨਾ?
ਪਰ ਆਈ ਵੀ ਮਸਾਂ ਹੀ ਆ। ਮੈਂ ਤਾਂ ਮੈਨੂੰ ਦੱਸ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀ ਹਾਂ ਵੀ ਮੈਂ ਤਾਂ ਅੱਜ ਹੀ ਧੁੱਪ ਦੇਖੀ ਜਦੋਂ ਦੀ ਇੰਡੀਆ ਤੋਂ ਆਏ ਆਪਾਂ ਨੂੰ। ਮੋਸਟਲੀ ਹਾਂ, ਆਪਾਂ ਨੂੰ ਇੱਕ ਮਹੀਨਾ ਹੋ ਗਿਆ ਇੰਡੀਆ ਤੋਂ ਆਇਆਂ ਨੂੰ।
ਦੇਖ ਲਾ, ਪਤਾ ਵੀ ਨਹੀਂ ਲੱਗਿਆ ਹੈਗਾ।
ਸਹੀ ਗੱਲ ਹੈ।
ਮਹੀਨਾ ਹੀ ਲੰਘ ਗਿਆ ਉਰੇ, ਹਾਂ।
ਜੀ।
ਚਲੋ।
ਤਾਂ ਭੱਜਦੇ ਨੇ ਦਿਨ, ਭੱਜਦੇ।
ਦਿਨ ਬਹੁਤ ਤੇਜ਼ ਚੱਲ ਰਹੀ ਹੈ ਜ਼ਿੰਦਗੀ ਬੰਦੇ ਦੀ। ਚਲੋ ਜੀ, ਸਾਫ਼ ਸਫਾਈ ਕਰਤੀ ਘਰ ਦੀ, ਵਿਹੜਾ ਕਰਤਾ ਥੋੜ੍ਹਾ ਜਿਹਾ ਖਾਲੀ, ਸੋਫਾ ਚੱਕਤਾ। ਤੇ ਚਲੋ ਮੌਸਮ ਵਧੀਆ ਕਰ ਲਾਹਾ ਲੈ ਲਿਆ ਅੱਜ।
ਹਾਂ, ਬਸ ਹੁਣ ਥੋੜ੍ਹੇ ਬਹੁਤੇ ਹੋਰ ਕੰਮ ਹੈ, ਅਸੀਂ ਕਰੀਏ ਧਰੀਏ।
ਬਾਕੀ ਹੋਰ, ਹਾਂਜੀ ਹਾਂ।
ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰ ਦਿੰਦੇ ਹਾਂ।
ਹਾਂਜੀ ਹਾਂ।
ਕਿਉਂਕਿ ਜੇ ਆਪਾਂ ਵੀਡੀਓ 'ਚ ਫਿਰ ਫਿਰ ਹੋਰ ਕੰਮ ਨਹੀਂ ਹੋਣੇ ਹੈਗੇ।
ਘਰ ਦੇ ਕੰਮ ਹਾਂਜੀ।
ਕੰਮ ਕਰਨ ਨੂੰ ਬਹੁਤ ਨੇ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਭ ਨੂੰ। ਅੱਜ ਦਾ ਵੀਡੀਓ ਇੱਥੇ ਐਂਡ ਕਰਦੇ ਹਾਂ। ਆਪਣਾ ਖਿਆਲ ਰੱਖਿਓ।
ਹਾਂਜੀ, ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਤੇ ਪਲੀਜ਼ ਸਬਸਕ੍ਰਾਈਬ ਆਵਰ ਚੈਨਲ ਤੇ ਹੱਸਦੇ ਵਸਦੇ ਰਹੋ।